NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, Chandigarh road, Nawanshahr. Call seven eight three seven zero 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 six six.
ਵਾਰੀ ਫਿਰ ਬਹੁਤ ਬਹੁਤ ਧੰਨਵਾਦ। ਜੋ ਪਰਵਿੰਦਰ ਸੂਦ ਜੀ, ਪਟਵਾਰੀ ਯੂਨੀਅਨ ਦੇ ਕੈਸ਼ੀਅਰ ਸਾਹਿਬ, ਉਹ ਵੀ ਦੋ ਮਿੰਟ ਲਈ ਹਾਜ਼ਰੀ ਲਵਾਉਣਗੇ। ਨਾਲ ਕੈਂਚ ਜੀ, ਕੇਤਰਾ ਮਲਕਾ ਜੀ, ਸਤਪਾਲ ਜੀ, ਉਹਨਾਂ ਨੇ ਸਨਮਾਨਿਤ ਕੀਤਾ ਸਾਡੇ ਅ, ਪਰਵਿੰਦਰ ਸੂਦ ਜੀ, ਉਹ ਵੀ ਦੋ ਮਿੰਟ ਲਈ ਹਾਜ਼ਰੀ ਲਾਉਣਗੇ।
ਛੱਤੀ ਮਹਾਂਪੁਰਸ਼ਾਂ ਦੀ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਮੂਹ ਸਾਧ ਸੰਗਤ ਜੀ, ਅੱਜ ਆਪਾਂ ਭਾਰਤੀ ਸੰਵਿਧਾਨ ਦੇ ਨਿਰਮਾਤਾ, ਨਾਰੀ ਜਾਤੀ ਨੂੰ ਸਿਰ ਦਾ ਸਰਤਾਜ ਬਣਾਉਣ ਵਾਲੇ, ਮਨੁੱਖਾਂ ਵਾਲੀ ਪਸ਼ੂਆਂ ਵਾਲੀ ਜ਼ਿੰਦਗੀ ਤੋਂ ਮਨੁੱਖਾਂ ਦੀ ਮਨੁੱਖਾਂ ਦੀ ਜੂਨ ਦੇ ਵਿੱਚ ਪਾਉਣ ਵਾਲੇ, ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਪਰਿਨਿਰਵਾਣ ਦਿਵਸ ਮਨਾ ਰਹੇ ਹਾਂ। ਇਸ ਪਰਿਨਿਰਵਾਣ ਦਿਵਸ ਦੇ ਮੌਕੇ ਸ੍ਰੀ ਗੁਰੂ ਨਵੀਂ ਆਬਾਦੀ NAWANSHAHR ਔਰ ਇਸ ਮੌਕੇ ਤੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਖ ਸ੍ਰੀ ਕੁਲਵੰਤ ਰਾਮ ਜੀ ਭਰੋਮਿਆਰੇ ਵਾਲੇ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ ਔਰ ਇਹਨਾਂ ਦਾ ਮੈਂ ਇੱਥੇ ਪਹੁੰਚਣ ਤੇ, NAWANSHAHR ਦੀ ਧਰਤੀ ਤੇ ਪਹੁੰਚਣ ਤੇ ਹਾਰਦਿਕ welcome ਤੇ ਸਵਾਗਤ ਕਰਦਾ, ਕਿਉਂਕਿ ਜਿਸ ਸਮਾਜ ਦੀ ਜਿਸ ਸਮਾਜ ਦੀ ਇੱਕ ਵਾਂਗੋ ਜਾਂ ਜਿਸ ਸਮਾਜ ਨੂੰ ਸੇਧ ਦੇਣ ਵਾਸਤੇ ਸੰਤ ਮਹਾਂਪੁਰਸ਼ ਸਮਾਜ ਦੇ ਵਿੱਚ ਆ ਜਾਂਦੇ ਹਨ, ਤਾਂ ਸਮਾਜ ਨੂੰ ਇੱਕ ਸਹੀ ਦਿਸ਼ਾ ਤੇ ਦਸ਼ਾ ਮਿਲਣ ਦੀ ਜਿਹੜੀ ਆ ਸੰਭਾਵਨਾ ਉਜਵਲ ਹੋ ਜਾਂਦੀ ਹੈ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਜੀ ਦੇ ਪਰਿਨਿਰਵਾਣ ਦਿਵਸ ਤੇ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਝੱਲ ਕੇ ਔਰ ਆਪਣੇ ਆਪ ਨੂੰ ਅਪਮਾਨਿਤ ਹੋ ਕੇ ਵਰਲਡ ਦੇ ਵਿੱਚੋਂ ਸਭ ਤੋਂ ਵੱਧ ਪੜ੍ਹ ਲਿਖ ਕੇ, ਦੁਨੀਆ ਦੇ ਵਿੱਚੋਂ ਐਜੂਕੇਸ਼ਨ ਲੈ ਕੇ ਇਸ ਭਾਰਤ ਦੇਸ਼ ਦਾ ਦੋ ਸਾਲ ਕੇ ਇਸ ਦੇਸ਼ ਦਾ ਸੰਵਿਧਾਨ ਸਾਨੂੰ ਸਾਡੇ ਦੇਸ਼ ਨੂੰ ਸਪੁਰਦ ਕੀਤਾ ਸੀ। ਕਿਉਂਕਿ ਜਿਸ ਵੇਲੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਾਡੇ ਦੇਸ਼ ਦਾ ਸੰਵਿਧਾਨ ਸੰਸਦ ਦੇ ਵਿੱਚ ਪੇਸ਼ ਕੀਤਾ ਸੀ, ਪੰਡਤ ਜਵਾਹਰ ਲਾਲ ਨਹਿਰੂ ਤੇ ਹੋਰ ਰਜਿੰਦਰ ਪ੍ਰਸਾਦ ਜੀ, ਜਿਹੜੇ ਉਸ ਸਮੇਂ ਦੇ ਰਾਸ਼ਟਰਪਤੀ ਸੀ, ਜਿਸ ਵੇਲੇ ਇਹਨਾਂ ਨੂੰ ਭਾਰਤੀ ਸੰਵਿਧਾਨ ਪੇਸ਼ ਕੀਤਾ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਖੁਸ਼ ਸਨ, ਸਮਾਈਲ ਸੀ। ਤਾਂ ਡਾਕਟਰ ਜੀ, ਅੱਜ ਤੁਸੀਂ ਖੁਸ਼ ਕਿਉਂ ਆ? ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਜੀ ਕਿ ਮੈਂ ਅੱਜ ਤੋਂ ਬਾਅਦ ਇਸ ਦੇਸ਼ ਦੀ ਜਿਹੜੀ ਹੈ ਮਹਾਰਾਣੀ ਦਾ ਆਪਰੇਸ਼ਨ ਕਰਕੇ ਚੱਲਿਆ। ਅੱਜ ਤੋਂ ਬਾਅਦ ਇਸ ਦੇਸ਼ ਦਾ ਜਿਹੜਾ ਰਾਜਾ ਮਹਾਰਾਣੀ ਦੇ ਪੇਟ ਚੋਂ ਨਹੀਂ, ਇੱਕ ਬੈਲਟ ਬਾਕਸ ਦੇ ਵਿੱਚੋਂ ਪੈਦਾ ਹੋਏਗਾ। ਤੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਇੱਕ ਦੂਰ ਅੰਦੇਸ਼ੀ ਦੇ ਮਾਲਕ ਸਨ, ਕਿਉਂਕਿ ਉਹਨਾਂ ਨੇ ਜਿਹੜੇ ਇਸ ਦੇਸ਼ ਦੇ ਵਿੱਚ ਜਾਂ ਗੁਰੂ ਸਾਹਿਬਾਨ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜਮੈ ਰਾਜਾਨ, ਜਿਸ ਨਾਰੀ ਜਾਤੀ ਨੂੰ ਇਸ ਦੇਸ਼ ਦੇ ਵਿੱਚ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਉਸ ਨਾਰੀ ਨੂੰ ਇਸ ਦੇਸ਼ ਦੇ ਵਿੱਚ ਸਿਰ ਦਾ ਸਰਤਾਜ ਬਣਾਉਣ ਵਾਸਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਔਰ ਸਾਨੂੰ ਇਨਸਾਨਾਂ ਨੂੰ, ਜਿਹਨਾਂ ਨੂੰ ਬਹੁਤ ਸਾਰੇ ਅਧਿਕਾਰਾਂ ਤੋਂ ਵਾਂਝੇ ਰੱਖਿਆ ਗਿਆ ਸੀ, ਇਸ ਸੰਵਿਧਾਨ ਦੇ ਵਿੱਚ ਸਾਨੂੰ ਮੌਲਿਕ ਅਧਿਕਾਰ ਦੇ ਕੇ ਸਾਨੂੰ ਨਵਾਜਿਆ ਗਿਆ।
ਬਾਬਾ ਕੁਲਵੰਤ ਰਾਮ ਜੀ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਸਭਾ ਸੁਸਾਇਟੀ ਪੰਜਾਬ, ਜਿਨ੍ਹਾਂ ਨੇ ਬਹੁਤ ਵਧੀਆ ਵਿਚਾਰ ਰੱਖੇ ਔਰ ਅੱਜ ਇਸ ਫੰਕਸ਼ਨ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਰੇਸ਼ਮ ਸੁਨਿਆਰਾ ਜੀ, ਜਿਨ੍ਹਾਂ ਨੇ ਬੈਂਕ ਬੈਂਕ ਤੋਂ ਰਿਟਾਇਰ ਹੋਏ ਆ, ਜਿਨ੍ਹਾਂ ਨੇ ਅੱਜ ਤੋਂ ਚਾਲੀ ਸਾਲ ਪਹਿਲਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਨਾਲ ਬਾਪਸੇ ਵਿੱਚ ਕੰਮ ਕੀਤਾ ਔਰ ਉਹ ਮੁਲਾਜ਼ਮ ਵੀ ਰਹੇ ਆ, ਡਰੇ ਨਹੀਂ ਔਰ ਡਟ ਕੇ ਉਹਨਾਂ ਨੇ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ। ਔਰ ਸਾਡੇ ਮਨਜੀਤ ਰਾਜੂ ਜੀ, ਚੇਅਰਮੈਨ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ, ਔਰ ਜਿਨ੍ਹਾਂ ਨੇ ਅੱਜ ਅੱਜ ਤੋਂ ਲਗਭਗ ਪੰਦਰਾਂ ਵੀਹ ਦਿਨ ਪਹਿਲਾਂ ਆਪਣੇ ਪਿੰਡ ਦੇ ਵਿੱਚ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਢੇ ਛੇ ਸੌ ਸਾਲ ਦਾ ਤਿੰਨ ਦਿਨ ਦਾ ਜਿਹੜਾ ਕੀਰਤਨ ਦਰਬਾਰ ਕਰਵਾਇਆ। ਔਰ ਧਰਮਪਾਲ ਬਾਲੀ ਜੀ, ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਦੇ ਸੈਕਟਰੀ ਸਾਹਿਬ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਚੇਤਰਾਮ ਰਤਨ ਜੀ, ਸੀਨੀਅਰ ਕੌਂਸਲਰ ਸਾਹਿਬ, ਉਹ ਵੀ ਪਹੁੰਚੇ ਆ। ਮੈਂ ਹੁਣ ਬੇਨਤੀ ਕਰੂੰਗਾ ਦੋ ਮਿੰਟ ਲਈ ਰੇਸ਼ਮ ਸੁਨਿਆਰਾ ਜੀ, ਉਹ ਵੀ ਹਾਜ਼ਰੀ ਲਾਉਣ।
ਸੰਗਤ ਜੀ, ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਿਵਸ ਮਨਾ ਰਹੇ ਹਾਂ। ਅੱਜ ਉਣਹੱਤਰ ਸਾਲ ਹੋ ਗਏ ਬਾਬਾ ਸਾਹਿਬ ਨੂੰ ਸਾਡੇ ਕੋਲ ਵਿਛੜਿਆ ਨੂੰ, ਔਰ ਅਸੀਂ ਹਰ ਸਾਲ ਇਸੇ ਤਰ੍ਹਾਂ ਉਹਨਾਂ ਦਾ ਨਾਮ ਲੈ ਕੇ, ਉਹਨਾਂ ਦੇ ਬੁੱਤ 'ਤੇ ਹਾਰ ਪਾ ਕੇ ਉਹਨਾਂ ਨੂੰ ਯਾਦ ਕਰ ਲੈਂਦੇ ਹਾਂ, ਪਰ ਜੋ ਉਹਨਾਂ ਨੇ ਸਾਡੇ ਵਾਸਤੇ ਸੁਨੇਹਾ ਦਿੱਤਾ, ਸੰਘਰਸ਼ ਕੀਤਾ, ਉਸ ਨੂੰ ਅਸੀਂ ਭੁੱਲੀ ਜਾ ਰਹੇ ਹਾਂ।
ਜੇ ਉਹ ਚਾਹੁੰਦੇ ਤਾਂ ਜਿਸ ਤਰੀਕੇ ਨਾਲ ਉਹ ਪੜ੍ਹ ਲਿਖ ਕੇ ਬਹੁਤ ਵੱਡੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਗਿਆਨ ਪ੍ਰਾਪਤ ਕੀਤਾ, ਉਸਮਾਨੀਆ ਯੂਨੀਵਰਸਿਟੀ, ਕੋਲੰਬੀਆ ਯੂਨੀਵਰਸਿਟੀ ਔਰ ਇੱਥੋਂ ਤੱਕ ਕਿ ਅਮਰੀਕਾ ਦੇ ਜੋ ਰਾਸ਼ਟਰਪਤੀ ਹੋਏ ਹਨ ਬਰਾਕ ਓਬਾਮਾ, ਉਹਨਾਂ ਨੇ ਉਹਨਾਂ ਨੂੰ ਸਿੰਬਲ ਆਫ ਨੌਲੇਜ ਦਾ ਕਿਹਾ ਸੀ, ਖਿਤਾਬ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜੇ ਇਹ ਅੱਜ ਸਾਡੇ ਦੇਸ਼ ਵਿੱਚ ਪੈਦਾ ਹੋਏ ਹੁੰਦੇ ਤਾਂ ਉਹ ਸੂਰਜ ਵਾਂਗੂ, ਧਰੂ ਤਾਰੇ ਵਾਂਗੂ ਚਮਕਦੇ ਹੁੰਦੇ। ਪਰ ਕਿਉਂਕਿ ਉਹਨਾਂ ਨੇ ਆਪਣੀ ਦਸ਼ਾ ਦੇਖ ਲਈ ਸੀ, ਆਪਣੀ ਕੌਮ ਨੂੰ ਦੇਖ ਲਿਆ ਸੀ ਕਿ ਜੇ ਅੱਜ ਮੈਂ ਪੜ੍ਹ ਲਿਖ ਕੇ ਉਸੇ ਦੇਸ਼ ਵਿੱਚ ਚੱਲ ਜਾ ਕੇ ਆਪਣਾ ਸਭ ਕੁਛ ਬਣਾ ਲੈਂਦਾ ਜਾਂ ਆਪ ਉੱਚੇ ਅਹੁਦਿਆਂ 'ਤੇ ਵਸ ਜਾਂਦਾ, ਤਾਂ ਮੇਰੀ ਜਿਹੜੀ ਕੌਮ ਆ ਉਹਨਾਂ ਨੂੰ ਕਿਸੇ ਨੇ ਨਹੀਂ ਸੀ ਪੁੱਛਣਾ।
ਇਹ ਚੌਧਰੀ ਰਾਮਚੰਦ ਪਰਿਵਾਰ ਬੀਬੀ ਚਰਨੋਂ ਦੀ ਯਾਦ ਵਿੱਚ, ਤਰਸੇਮ ਲਾਲ ਦੀ ਯਾਦ ਵਿੱਚ, ਉਹਨਾਂ ਦੇ ਸੁਪੁੱਤਰ ਜਿਹੜੇ ਸਮਾਜ ਦੇ ਨੇ ਭੁੱਟਾ ਜੀ, ਕਸ਼ਮੀਰ ਭੁੱਟਾ ਜੀ ਤੇ ਉਹਨਾਂ ਦੇ ਬ੍ਰਦਰ ਜੀ, ਉਹਨਾਂ ਨੇ ਕਰਵਾਇਆ ਹੋਇਆ, ਜਿੱਥੇ ਅੱਜ ਮੁੱਖ ਮਹਿਮਾਨ ਤੌਰ 'ਤੇ ਸਾਡੇ ਕੌਮ ਦੇ ਧਾਰਮਿਕ ਹੀਰੋ ਬਾਬਾ ਸੰਤ ਅਵਤਾਰ ਜੀ ਇਹ ਵੀ ਆਏ ਨੇ। ਇਹਨਾਂ ਦੇ ਮੁੱਖ ਮਹਿਮਾਨ ਵਾਜੇ ਧੁਨ ਕਰਨ ਇਹਨਾਂ ਨੂੰ ਜੀ ਆਇਆਂ ਤੇ ਮੈਂ ਨਗਰ ਕੌਂਸਲ ਦਾ ਏਰੀਏ ਦਾ ਮੈਂਬਰ ਹੁੰਦਾ ਆਇਆ, ਇਹਨਾਂ ਨੂੰ ਜੀ ਆਇਆਂ ਤੇ ਧੰਨਵਾਦ ਵੀ ਕਰਦਾ। ਅੱਜ ਜਿੱਥੇ ਭੁੱਟਾ ਜੀ ਨੇ ਪਰਿਵਾਰ ਨੇ ਅਪ੍ਰੈਲ ਮਾਹ ਦੇ ਬੱਚਿਆਂ ਨੂੰ ਮੁਫਤ ਕਾਪੀਆਂ ਕਿਤਾਬਾਂ ਸਟੇਸ਼ਨਰੀ ਵੰਡਣੀਆਂ, ਉਹ ਲਈ ਮੈਂ ਧੰਨਵਾਦੀ ਹਾਂ। ਇੱਕ ਪਰਿਵਾਰ ਦਾ ਇੱਕ ਧੰਨਵਾਦੀ ਹਾਂ। ਹਰ ਵਾਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਖਰੇ ਵੱਖਰੇ ਸਾਲ ਦੇ ਪੱਗਾਂ ਬੰਨ੍ਹ ਕੇ ਇੱਕ ਸੁਨਹਿਰੀ ਲੋਕਾਂ ਨੂੰ ਸੰਦੇਸ਼ ਵਾਪਸ ਦਿੰਦੇ ਆ। ਜਿੱਥੇ ਅੱਜ ਇਹ ਵੀ ਦੱਸਣਾ ਮੈਂ ਚਾਹੁੰਦਾ ਕਿ ਇਸ ਜਨ ਘਰ ਦੀ ਨੀਂਹ ਪੱਥਰ ਮੈਂ ਨਵਾਂ ਐਮ ਸੀ ਬਣਿਆ ਸੀ, ਬੀਬੀ ਚੌਧਰੀ ਸੰਤੋਖ ਕੋਲੋਂ ਮੈਂ ਚੁਰਾਨਵੇਂ ਵਿੱਚ ਇੱਕ ਲੱਖ ਦਾ ਗ੍ਰਾਂਟ ਲੈ ਕੇ ਦਿੱਤੀ ਸੀ। ਉਸ ਵੇਲੇ ਚੌਧਰੀ ਰਾਮਚੰਦ ਜੀ ਦਾ ਬੜਾ ਸੰਤੋਖ ਸੀ। ਮੈਂ ਬੀ ਐਸ ਪੀ ਦਾ ਸੀਗਾ। ਇਹ ਬਾਬੂ ਜੀ ਸਾਡੇ ਪਿਤਾ ਸਮਾਨ ਤਰਸੇਮ ਲਾਲ ਜੀ ਤੇ ਬਾਬੂ ਰਾਮਚੰਦ ਜੀ, ਇਹਨਾਂ ਨੇ ਡਾਕਟਰ ਸੀਗਾ ਮਦਨ ਲਾਲ ਜੀ ਤੇ ਕਿਰਨ ਚੰਦ ਜੀ, ਇਹਨਾਂ ਨੇ ਬੜਾ ਮੈਨੂੰ ਜ਼ੋਰ ਲਾ ਕੇ ਅਸੀਂ ਲੱਖ ਰੁਪਏ ਲਵਾਇਆ ਸੀ। ਇਹਦੇ ਨੀਂਹ ਪੱਥਰ ਉਹਨਾਂ ਨੇ ਰਖਾਇਆ ਸੀ ਸੰਗਰੂਰ ਵਾਲੇ ਕੋਲ, ਉਹਨਾਂ ਨੇ ਲੱਖ ਰੁਪਏ ਸੀ। ਉਹ ਇਸ ਗੱਲ ਨੂੰ ਬਹੁਤੇ ਲੋਕਾਂ ਨੂੰ ਨਹੀਂ ਪਤਾ ਵੀ ਇਹ ਜਿਹੜੀ ਨੀਂਹ ਪੱਥਰ ਉਸ ਪਰਿਵਾਰ ਚਾਰ ਪਰਿਵਾਰ ਵੱਲੋਂ ਇਕੱਠਾ ਕੀਤਾ ਸੀ। ਮੇਰਾ ਸਹਿਯੋਗ ਸੀਗਾ। ਮੈਂ ਹੋਰ ਬਹੁਤਾ ਸਮਾਂ ਨਾ ਕਹਿੰਦਾ ਹੋਇਆ ਬਾਬਾ ਜੀ ਦਾ ਧੰਨਵਾਦੀ, ਜਦੋਂ ਉਹਨਾਂ ਨੇ ਇੱਕ ਸੰਦੇਸ਼ ਦਿੱਤਾ, ਮੈਂ ਵੀ ਦਿੰਦਾ ਹੁੰਦਾ, ਬਹੁਤ ਵਧੀਆ ਗੱਲ ਆ ਕਿ ਬੱਚਿਆਂ ਨੂੰ ਮੋਬਾਈਲ ਬਿਲਕੁਲ ਨਾ ਫੜਾਓ। ਜੰਮਦੇ ਬੱਚਿਆਂ ਨੂੰ ਆਪਾਂ ਬੀਬੀਆਂ ਕੀ ਕਰਦੀਆਂ, ਖੁਸ਼ ਹੁੰਦੀਆਂ ਤੇ ਸਾਡਾ ਬੱਚਾ ਸਾਡੇ ਕੋਲ ਰੋਣੋਂ ਹਟ ਗਿਆ। ਇਹ ਰੋਣਾ ਤੇ ਉਹਦੇ ਦਿਮਾਗ ਦੀ ਐਨਰਜੀ ਖਤਮ ਹੋ ਰਹੀ ਆ, ਉਹ ਪੜ੍ਹਾਈ 'ਚ ਨਹੀਂ ਪਾਉਂਦਾ। ਇਸ ਕਰਕੇ ਜਿੰਨਾ ਬੱਚਿਆਂ ਨੂੰ ਦੂਰ ਰੱਖੋਗੇ, ਘੱਟੋ ਘੱਟ ਦੂਰ ਰੱਖੋ ਕੋਈ ਸਾਲ ਦੋ ਸਾਲ, ਬੱਚਾ ਬਿਲਕੁਲ ਪੜ੍ਹਾਈ 'ਚ ਪੈਰ ਰੱਖੂਗਾ। ਦੂਜਾ ਬੀਬੇ ਨੂੰ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਹਮੇਸ਼ਾ ਕਹਿੰਦਾ ਹੁੰਦਾ ਵੀ ਆਪਾਂ ਵੀ ਬੱਚਿਆਂ ਨੂੰ ਘੱਟ ਖਾ ਪੀ ਕੇ ਬੱਚੇ ਨੂੰ ਵਧੀਆ ਸਿੱਖਿਆ ਦੇ ਦਿਓ। ਜੇ ਆਪਾਂ ਕੋਲ ਨਾ ਜ਼ਮੀਨਾਂ ਨਾ ਜਾਇਦਾਦਾਂ, ਜੇ ਸਾਡੇ ਬੱਚੇ ਵਧੀਆ ਪੜ੍ਹ ਗਏ, ਵਧੀਆ ਨੌਕਰੀ ਲੱਗ ਗਏ, ਤੇ ਸਾਰੀ ਉਮਰ ਸਾਡਾ ਇਹ ਗਹਿਣਾ ਆ। ਇਸ ਕਰਕੇ ਮੈਂ ਲੰਬਾ ਸਮਾਂ ਨਾ ਕਹਿੰਦਾ ਹਾਂ, ਮੈਂ ਸਾਰੀ ਸੰਗਤ ਦਾ
ਇਸ ਤਰ੍ਹਾਂ ਰਤਨ ਜੀ ਕੌਂਸਲ ਸਾਹਿਬ, ਜਿਨ੍ਹਾਂ ਨੇ ਬਹੁਤ ਵਧੀਆ ਵਿਚਾਰ ਦੱਸੇ ਔਰ ਉਹਨਾਂ ਨੇ ਲਗਭਗ ਆਪਣੀ ਗੱਲ ਵੀ ਦੱਸੀ। ਜਦੋਂ ਪਹਿਲਾਂ ਇਹ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਸਾਹਿਬ ਕਾਂਸ਼ੀ ਰਾਮ ਜੀ ਦੀ ਜਦੋਂ ਪਹਿਲਾਂ ਇਹ ਐਮਸੀ ਬਣੇ, ਇਹਨਾਂ ਨੇ ਲੱਖ ਰੁਪਈਆ ਇਸ ਗੁਰੂ ਘਰ ਦੇ ਵਿੱਚ ਅਹ, ਦਵਾਇਆ ਸੀਗਾ। ਔਰ ਅੱਜ ਗੁਰੂ ਘਰ ਜਿਹੜਾ ਆ ਬਹੁਤ ਵਧੀਆ ਆ ਔਰ ਇਸ ਇਲਾਕੇ ਦੀ ਸ਼ਾਨ ਆ। ਔਰ ਮੈਂ ਵਧਾਈ ਦਿੰਦਾ ਆ ਇੱਕ ਵਾਰੀ ਫਿਰ ਅਹ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਰਸ਼ਨ ਲਾਲ ਜੈਨ ਜੀ, ਸਤਪਾਲ ਜੀ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਜੀ ਭਰੋਂਜਾਰੇ ਵਾਲੇ, ਉਹਨਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧਕ ਕਮੇਟੀ ਵੱਲੋਂ ਅਹ, ਸਨਮਾਨਿਤ ਕੀਤਾ ਜਾਊਗਾ। ਔਰ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ, ਅਹ, ਮਨਜੀਤ, ਬਹੁਤ ਵਧੀਆ ਇਹ ਉਪਰਾਲਾ ਆ, ਸਾਨੂੰ ਇੱਦਾਂ ਦੇ।
ਜੋ ਬੋਲੇ ਸੋ ਨਿਰਭੈ।
ਥੋੜ੍ਹੇ ਜਿਹੇ ਨਾਲ ਨੂੰ। ਸਤਪਾਲ ਜੀ, ਖੜੋ, ਸਿੱਧੇ ਖੜ ਜਾਓ। ਠੀਕ ਹੈ।
ਆਪ ਨਹੀਂ ਰਹਿਣ ਦਿਓ ਜੀ, ਆਹੀ ਉਹ ਕੋਈ ਨੀ, ਮੈਂ ਉਹ ਤੋਂ ਲੈ ਜਾਣਾ ਹੁੰਦਾ ਆਪੇ ਹੀ। ਨਾ ਨਾ ਤੋਂ ਲੈ ਜਾਣਾ, ਉੱਥੇ ਬਥੇਰਾ ਜਰਮਨ ਵਾਲੇ ਦੇ ਦਿੰਦੇ ਆ।
ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਵੱਲੋਂ ਕਸ਼ਮੀਰ ਭੁੱਟਾ ਜੀ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਸਰਪਾ ਵੀ ਦਿਓ।
ਬੋਲੇ ਸੋ ਨਿਰਭੈ। ਬੋਲੇ ਸੋ ਨਿਰਭੈ ਸਤਿਗੁਰੂ ਦਾਸ।
ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਸਨਮਾਨਿਤ ਕਰ ਰਹੇ ਆ। ਔਰ ਇਸ ਤੋਂ ਬਾਅਦ ਬੱਚਿਆਂ ਨੂੰ ਕਾਪੀਆਂ, ਪੈਨ, ਜਰਾਬਾਂ, ਬੂਟ ਦਿੱਤੇ ਜਾਣਗੇ ਔਰ ਚਾਹ ਦਾ ਲੰਗਰ ਤਿਆਰ ਆ, ਚਾਹ ਦਾ ਲੰਗਰ ਛਕ ਕੇ ਜਾਣਾ। ਹੁਣ ਕਿਉਂਕਿ ਅੱਜ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਲੰਘ ਕੇ ਗਿਆ, ਕਸ਼ਮੀਰ ਭੁੱਟਾ ਜੀ ਨੇ ਸੇਵਾ ਭੇਜੀ ਸੀ, ਡਾਕਟਰ ਅੰਬੇਦਕਰ ਭਵਨ ਵੱਲੋਂ ਵੀ ਸਨਮਾਨਿਤ ਕੀਤਾ ਜਾਊਗਾ ਕਸ਼ਮੀਰ ਭੁੱਟਾ ਜੀ ਦੀ ਭੈਣ ਜੀ ਨੂੰ।
ਪਿੱਛੇ ਪਿੱਛੇ ਨੂੰ, ਹਾਂ, ਅੱਗੇ ਹੋਵੋ ਤੁਸੀਂ,
ਸਤੀਸ਼ ਕੁਮਾਰ ਜੀ ਪ੍ਰਧਾਨ ਸਨਮਾਨਿਤ ਕਰਨਗੇ।
ਅੱਗੇ। ਇੱਕ ਮਿੰਟ ਜੀ, ਇੱਕ ਮਿੰਟ ਰੁਕੋ। ਸਤੀਸ਼, ਇੱਕ ਮਿੰਟ। ਸਤੀਸ਼, ਪਿੱਛੇ ਹੋਈ, ਇਹਨਾਂ ਨੂੰ ਅੱਗੇ ਕਰੀ, ਅੱਗੇ ਹੋ। ਹਾਂਜੀ, ਇੱਧਰ ਦੇਖ ਕੇ। ਠੀਕ ਹੈ।
ਜੈ ਭੀਮ।
ਚੇਤਰਾਮ ਰਤਨ ਜੀ ਨੂੰ ਸਰੋਪਾ ਦੇ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾਊਗਾ। ਇਹਨਾਂ ਤੋਂ ਬਾਅਦ ਧਰਮਪਾਲ ਬਾਲੀ ਜੀ, ਸੈਕਟਰੀ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ NAWANSHAHR, ਔਰ ਮਨਜੀਤ ਰਾਜੂ ਜੀ, ਚੇਅਰਮੈਨ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ। ਸੰਦੀਪ ਸਿੰਘ ਕਰੇਲ ਜੀ, ਉਹਨਾਂ ਨੂੰ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾਊਗਾ। ਸੰਦੀਪ ਸਿੰਘ ਕਰੇਲ ਜੀ, ਆਜੋ ਕਰੇਲ ਸਾਹਿਬ। ਸਤਪਾਲ ਬਾਲੀ ਜੀ, ਸਤੀਸ਼ ਕੁਮਾਰ ਜੀ ਪ੍ਰਧਾਨ ਡਾਕਟਰ ਅੰਬੇਡਕਰ ਭਵਨ, ਉਹਨਾਂ ਨੂੰ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾਊਗਾ।
ਡਾਕਟਰ ਅਸ਼ੋਕ ਸੋਤਾ ਜੀ, ਜਿਹੜੇ ਪੀ ਐਚ ਡੀ ਜਲੰਧਰ ਤੋਂ ਆਏ ਆ ਸਪੈਸ਼ਲ। ਮੈਂ ਬੇਨਤੀ ਕਰੂੰਗਾ ਆਪਾਂ ਇਹਨਾਂ ਨੂੰ ਪੰਜ ਮਿੰਟ ਜ਼ਰੂਰ ਸੁਣਨਾ, ਕਿਉਂਕਿ ਇਹ ਥੋੜਾ ਜਿਹਾ ਵੋਟਾਂ ਵਿੱਚ ਡਿਊਟੀ ਲੱਗੀ ਹੋਈ ਸੀ ਇਹਨਾਂ ਦੀ, ਇਹ ਥੋੜਾ ਲੇਟ ਹੋ ਗਏ ਆ। ਐਦਾਂ ਹੀ ਪੰਜ ਮਿੰਟ, ਕਿਉਂਕਿ ਬਹੁਤ ਦੂਰੋਂ ਆਏ ਆ। ਅਸ਼ੋਕ ਸੋਤਾ ਜੀ ਜਲੰਧਰ ਤੋਂ, ਉਹਨਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾਊਗਾ। ਰੇਸ਼ਮ ਸੁਨਿਆਰਾ ਜੀ, ਉਹਨਾਂ ਨੂੰ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾਊਗਾ। ਮੈਂ ਬੇਨਤੀ ਕਰਦਾ ਹਾਂ ਸਾਧ ਸੰਗਤ ਅੱਗੇ, ਕਿਉਂਕਿ ਆਪਾਂ ਏਦਾਂ ਹੀ ਪੰਜ ਮਿੰਟ ਬੈਠਣਾ, ਕਿਉਂਕਿ ਆਪਾਂ ਤਾਂ ਲੋਕਲ ਆ, ਜਿਹੜੇ ਜਲੰਧਰੋਂ ਚੱਲ ਕੇ ਆਏ ਆ, ਸਾਡਾ ਹੀ ਫਰਜ਼ ਬਣਦਾ ਆ ਉਹਨਾਂ ਲਈ ਆਪਾਂ ਪੰਜ ਮਿੰਟ ਬਹਿ ਕੇ ਉਹਨਾਂ ਨੂੰ ਆਪਾਂ ਜ਼ਰੂਰ ਸੁਣਨਾ ਜੀ।
ਅੱਜ ਇਸ ਗੁਰਦੁਆਰੇ ਤ੍ਰਿਪੁਰਾ ਸਾਡੇ ਸਾਹਿਬ ਕਾਂਸਲ ਭਲਾਈ ਮੰਚ ਦੇ ਪ੍ਰਧਾਨ ਜੀ ਸਨਮਾਨ ਕੀਤਾ ਜਾ ਰਿਹਾ ਤੇ ਇਸ ਗੁਰਦੁਆਰੇ ਨੂੰ ਚੰਨ ਚਾੜ੍ਹਨ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਦਰਸ਼ਨ ਲਾਲ ਕੈਲ ਦੀ ਅਗਵਾਈ ਵਿੱਚ ਕੰਮ ਕਰ ਰਹੀ ਆ, ਉਹਨਾਂ ਦਾ ਵੀ ਬਹੁਤ ਬਹੁਤ ਸ਼ਲਾਘਾਯੋਗ ਕਦਮ ਆ, ਧੰਨਵਾਦ ਆ। ਸਾਡੇ ਗੁਰਬਖਸ਼ ਮਹੇਸ਼ ਜੀ ਉਹ ਵੀ ਹਨ।
ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਆ ਵੀ ਆਪਣਾ ਚੁੱਪ ਦਾ ਦਾਨ ਬਖਸ਼ੋ। ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਅਸ਼ੋਕ ਸੋਤਾ ਜੀ, ਜਿਹੜੇ ਜਿਨ੍ਹਾਂ ਨੇ ਪੀ ਐਚ ਡੀ ਕੀਤੀ ਆ, ਉਹ ਤੁਹਾਡੇ ਸਾਹਮਣੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਵਿਚਾਰ ਰੱਖਣਗੇ। ਅੱਜ ਦੇ ਮੁੱਖ ਬੁਲਾਰੇ ਅਸ਼ੋਕ ਸੋਤਾ ਜੀ, ਅਸ਼ੋਕ ਦੁੱਗਲ ਜੀ, ਉਹਨਾਂ ਨੂੰ ਵੀ ਗੁਰੂ ਘਰ ਵੱਲੋਂ ਸਨਮਾਨਿਤ ਕੀਤਾ ਜਾਊਗਾ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਅੱਜ ਦੇ ਮੁੱਖ ਬੁਲਾਰੇ ਜਿਹੜੇ ਜਲੰਧਰ ਤੋਂ ਆਏ ਆ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਪੀ ਐਚ ਡੀ ਕੀਤੀ ਆ ਔਰ ਪ੍ਰੋਫੈਸਰ ਲੱਗੇ ਆ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਉਹ ਆਪਣੇ ਵਿਚਾਰ ਰੱਖਣ। ਅਸ਼ੋਕ ਸੋਤਾ ਜੀ।
ਇੱਕ ਸਰੋਪਾ ਦੇ ਦਿਓ ਵਿਚਾਰਾ, ਬਹੁਤ ਕਰ ਮਿਹਨਤ ਕਰਦੇ ਆ।
ਅੱਜ ਅਸੀਂ ਮਹਾਪੁਰਸ਼ਾਂ ਦੇ ਸਨਮੁਖ ਹੋ ਕੇ ਮਾਣਯੋਗ ਸਰਬ ਸ਼੍ਰੀ ਮਾਨਯਵਰ ਸ਼੍ਰੀ ਕੁਲਵੰਤ ਰਾਮ ਜੀ ਵਰਗ ਨਜ਼ਾਰਾ ਸਾਹਿਬ, ਸਾਧੂ ਸੰਤ ਸਮਾਜ ਸੁਸਾਇਟੀ ਦੇ ਜੋ ਸਾਡੇ ਪ੍ਰਧਾਨ ਨੇ, ਸਤੀਸ਼ ਜੀ, ਡਾਕਟਰ ਦੇ ਔਰ ਮੈਂ ਜਿਹਨਾਂ ਸਾਥੀਆਂ ਦਾ ਨਾਮ ਨਹੀਂ ਜਾਣਦਾ, ਉਹਨਾਂ ਸਾਰਿਆਂ ਨੂੰ ਅੱਜ ਇਸ ਮੌਕੇ ਤੇ ਪਹਿਲਾਂ ਤਾਂ ਮੈਂ ਖਿਮਾ ਦਾ ਜਾਚਕ ਹਾਂ ਕਿ ਕੁਝ ਸਰਕਾਰੀ ਡਿਊਟੀਆਂ ਹੋਣ ਕਰਕੇ ਥੋੜਾ ਤੁਹਾਡੇ ਵਿੱਚ ਲੇਟ ਪਹੁੰਚ ਰਹੇ ਹਾਂ, ਇਸ ਲਈ ਖਿਮਾ ਦੇ ਜਾਚਕ ਰਹਾਂਗੇ। ਵੱਡੀ ਗਿਣਤੀ ਵਿੱਚ ਬੈਠੀਆਂ ਮੇਰੀਆਂ ਮਾਤਾਵਾਂ, ਭੈਣਾਂ, ਬੱਚਿਓ, ਅੱਜ ਅਸੀਂ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਔਰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਪਰਿਨਿਰਵਾਣ ਦਿਵਸ ਨੂੰ ਸਮਰਪਿਤ ਇਸ ਸੰਕਲਪ ਦਿਵਸ ਤੇ ਇਕੱਠੇ ਹੋਏ ਹਾਂ। ਇਸ ਦਿਨ ਤੇ ਜੋ ਸਾਡੇ ਸਮਾਜ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ, ਉਹਨਾਂ ਦਾ ਸਾਡੇ ਲਈ ਪਰਉਪਕਾਰ ਹੈ, ਉਹਨੂੰ ਸਾਨੂੰ ਅੱਜ ਦੇ ਦਿਨ ਤੇ ਯਾਦ ਕਰਨਾ ਚਾਹੀਦਾ ਹੈ। ਮੈਂ ਬਾਮਸੇਫ ਪੰਜਾਬ ਵੱਲੋਂ ਜਿੱਥੇ ਅੱਜ ਦੇ ਦਿਨ ਤੇ ਇਹ ਪ੍ਰਣ ਕਰਦਾ ਔਰ ਸੱਚੀ ਸ਼ਰਧਾਂਜਲੀ ਜੋ ਹੈ ਉਹਨਾਂ ਦੇ ਸਮਰਪਿਤ ਕਰਨ ਦੇ ਲਈ ਇਕੱਠਾ ਇੱਥੇ ਖੜੇ ਹੋਏ ਹਾਂ, ਉਹ ਇਹੀ ਹੈ ਕਿ ਸਾਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀਆਂ ਸਿੱਖਿਆਵਾਂ, ਜਿੱਥੇ ਅਸੀਂ ਪੰਜਾਬ ਦੀ ਧਰਤੀ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਤੋਂ ਬਾਅਦ ਜਿਹੜੇ ਵੀ ਅੱਜ ਇਹ ਬਹੁਜਨਵਾਦ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਸਿਰਮੌਰ ਤੇ ਬਾਬਾ ਸਾਹਿਬ, ਉਹਨਾਂ ਨੂੰ ਜਿੱਥੇ ਯਾਦ ਕਰਦੇ ਆ, ਉੱਥੇ ਸਾਨੂੰ ਭੈਣੋ ਦੋ ਤਿੰਨ ਗੱਲਾਂ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ। ਉਹ ਇਹ ਹੈ ਕਿ ਡਾਕਟਰ ਬੀ ਆਰ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਸਾਡੇ ਸਮਾਜ ਦੇ ਲਈ ਔਰ ਜਿਨ੍ਹਾਂ ਨੇ ਪੂਰੀ ਮਾਨਵਤਾ ਦੇ ਲਈ ਜਿੱਥੇ ਊਚ ਨੀਚ ਦੀਆਂ ਦੀਵਾਰਾਂ ਨੂੰ ਤੋੜਨ ਦੀ ਗੱਲ ਕੀਤੀ, ਜਿੱਥੇ ਉਹਨਾਂ ਨੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੀਆਂ ਉਹ ਸਿੱਖਿਆਵਾਂ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਵਸੇ ਰਵਿਦਾਸ ਰਹੇ ਪ੍ਰਸੰਨ, ਉਹਨੂੰ ਸੱਚ ਕਰਕੇ ਦਿਖਾਇਆ। ਪਹਿਲਾਂ ਉਹ ਸਮਾਂ ਸੀ ਜਦੋਂ ਸਾਡੇ ਸਮਾਜ ਨੂੰ, ਬਹੁਜਨ ਸਮਾਜ ਨੂੰ ਅੰਨ ਖਾਣ ਦੀ ਆਗਿਆ ਵੀ ਨਹੀਂ ਸੀ ਔਰ ਅੰਨ ਖਾਣ ਦੇ ਨਾਮ ਤੇ ਉਹ ਸਮੇਂ ਦੀ ਜਿਹੜੀ ਵਿਵਸਥਾ ਹੈ, ਉਹ ਸਮੇਂ ਦਾ ਜਿਹੜਾ ਰਾਜ ਹੈ, ਉਹ ਸਾਡੇ ਮਹਾਂਪੁਰਸ਼ਾਂ ਨੂੰ, ਉਹ ਸਾਡੇ ਪੁਰਖਿਆਂ ਨੂੰ ਉਹਨਾਂ ਨੇ ਮਰੇ ਹੋਏ ਜਾਨਵਰਾਂ ਦਾ ਮਾਸ ਖਾਣ ਦੇ ਲਈ ਮਜਬੂਰ ਕੀਤਾ। ਇੱਕ ਉਹ ਸਮਾਂ ਸੀ ਜਦੋਂ ਸਾਡੇ ਪੁਰਖੇ ਸ਼ਹਿਰ ਤੋਂ ਬਾਹਰ ਆਪਣੀਆਂ ਝੁੱਗੀਆਂ ਝੋਪੜੀਆਂ ਦੇ ਵਿੱਚ ਬੈਠੇ ਅਸਮਾਨ ਦੇ ਵੱਲ ਦੇਖਦੇ ਸੀ ਔਰ ਅਸਮਾਨ ਦੇ ਵਿੱਚ ਉੱਡਦੀ ਹੋਈ ਇੱਲ ਨੂੰ ਦੇਖਦੇ ਸੀ ਔਰ ਉਹ ਇੱਲ ਉੱਡਦੀ ਉੱਡਦੀ ਜਦੋਂ ਕਿਸੇ ਜੰਗਲ ਦੇ ਵਿੱਚ ਉਤਰਦੀ ਸੀ, ਉਹ ਇਸ ਕਰਕੇ ਇੱਲ ਉੱਥੇ ਉਤਰਦੀ ਸੀ, ਉੱਥੇ ਕਿਸੇ ਮਰੇ ਹੋਏ ਜਾਨਵਰ ਦਾ ਮਾਸ ਹੁੰਦਾ ਸੀ।
ਤਾਂ ਇੱਕ ਪਾਸੇ ਉਹ ਸਾਡਾ ਪੁਰਖਾ ਉਸ ਮਾਸ ਨੂੰ ਉਤਾਰ ਕੇ ਆਪਣੇ ਢਿੱਡ ਦੀ ਅੱਗ ਨੂੰ ਸ਼ਾਂਤ ਕਰਦਾ ਸੀ ਔਰ ਦੂਸਰੇ ਪਾਸੇ ਉਹ ਜਾਨਵਰ ਉਸੇ ਮਾਸ ਨੂੰ ਖਾਂਦੇ ਸੀ।
ਬਾਬਾ ਸਾਹਿਬ ਜੀ ਉਹਨਾਂ ਨੇ ਕੋਲ ਬੱਤੀ ਡਿਗਰੀਆਂ ਔਰ ਉਹਨਾਂ ਨੇ ਇੰਨੇ ਸੰਘਰਸ਼ ਕੀਤੇ, ਸ਼ਾਹੂ ਜੀ ਮਹਾਰਾਜ, ਜਿੰਨੇ ਵੀ ਸਾਡੇ ਸਾਹਿਬ ਕਾਂਸ਼ੀ ਰਾਮ ਜੀ, ਡਾਕਟਰ ਬਾਬਾ ਸਾਹਿਬ ਜੀ, ਪਰ ਉਹਨਾਂ ਨੇ ਕਾਫਲਾ ਲਿਆ ਕੇ ਤੁਹਾਡੇ ਤੇ ਛੱਡ ਦਿੱਤਾ। ਉਹ ਇਕੱਲੇ ਇਕੱਲੇ ਸੀ ਮਤਲਬ ਜੰਗ ਲੜਦੇ। ਗੁਰੂ ਰਵਿਦਾਸ ਜੀ, ਸਤਿਗੁਰੂ ਕਬੀਰ ਜੀ, ਗੁਰੂ ਨਾਨਕ ਦੇਵ ਜੀ, ਉਹ ਇਕੱਲੇ ਇਕੱਲੇ ਮਤਲਬ ਜੰਗ ਲੜਦੇ ਸੀ ਮਨੂਵਾਦੀਆਂ ਦੇ ਨਾਲ, ਉਹਨਾਂ ਦੀ ਸੋਚ ਨੂੰ ਸਿੱਧਾ ਕਰਦੇ ਸੀ। ਪਰ ਅੱਜ ਅੱਜ ਤਾਂ ਸਾਡੇ ਕੋਲ ਬਹੁਤ ਲੱਖਾਂ ਦੀ ਤਾਦਾਦ ਵਿੱਚ ਕਹਿੰਦੇ ਆ ਕਿ ਸੱਤਰ ਪਰਸੈਂਟ ਅਸੀਂ ਆ, ਤੀਹ ਪਰਸੈਂਟ, ਪੰਦਰਾਂ ਪਰਸੈਂਟ ਸਾਡੇ ਤੇ ਰਾਜ ਕਰਦੇ ਆ। ਸਾਨੂੰ ਪਤਾ ਨਹੀਂ ਲੱਗਦਾ ਵੀ ਤੀਹ ਪਰਸੈਂਟ ਤਾਂ ਤੁਹਾਡਾ ਹੋਵੇ, ਤੀਹ ਸੱਤਰ ਪਰਸੈਂਟ ਹੋਵੇ ਤਾਂ ਮੇਰਾ ਖਿਆਲ ਹੈ ਕਿ ਜਿਹੜਾ ਸਰਕਾਰ ਸਾਡਾ ਨਾ ਪ੍ਰਧਾਨ ਮੰਤਰੀ ਤੁਹਾਡੇ ਪੈਰਾਂ 'ਚ ਬੈਠਾ ਕਰਿਆ। ਪਤਾ ਨਹੀਂ ਸਾਨੂੰ ਸਮਝਾਉਣ ਦਾ ਸਾਡਾ ਕੋਈ ਅੰਦਾਜ਼ ਗਲਤ ਹੈ ਜਾਂ ਤੁਹਾਡਾ ਸਮਝਣ ਦਾ ਗਲਤ ਆ। ਜਿਨ੍ਹਾਂ ਦੀ ਬਹੁਮਤ ਹੋਵੇ ਉਹ ਤਾਂ ਰਾਜੇ ਮਹਾਰਾਜੇ ਹੋਣ ਇੱਥੇ ਦੇ। ਜੋ ਮਨੂ ਸਿਮਰਤੀ ਮਨੂ ਸਿਮਰਤੀ ਦੇ ਵਿੱਚ ਜੋ ਮਨੂ ਸਿਮਰਤੀ ਸੀ, ਮੇਰਾ ਖਿਆਲ ਆ ਉਹ ਬਹੁਤਿਆਂ ਨੇ ਪੜ੍ਹੀ ਆ। ਹੱਥ ਖੜਾ ਕਰੋ ਜਿਹਨਾਂ ਨੇ ਮਨੂ ਸਿਮਰਤੀ ਪੜ੍ਹੀ ਆ। ਮੇਰਾ ਖਿਆਲ ਇੱਕ ਦੋ ਨੂੰ ਛੱਡ ਕੇ ਕਿਸੇ ਨੇ ਨਹੀਂ ਪੜ੍ਹੀ। ਜਿੱਦਣ ਤੁਸੀਂ ਗੱਲ ਨਾ ਉਹ ਮਨੂ ਸਿਮਰਤੀ ਪੜ੍ਹ ਲਓਗੇ, ਤੁਹਾਡੇ ਜਿਹੜੇ ਜਵਾਬ ਹੈ ਆਪੇ ਜਾਗ ਪਾਣੇ ਤੁਹਾਨੂੰ। ਔਰ ਜਿੱਦਾਂ ਮਤਲਬ ਕਹਿੰਦੇ ਵੀ ਡੰਡਾ ਕਿਰਪਾਨ ਚੱਕ ਕੇ ਤੁਰਨ ਦੀ ਆਦਤ ਪੈ, ਜਿੱਦਾਂ ਤੁਸੀਂ ਉਹ ਮਨੂ ਸਿਮਰਤੀ ਪੜ੍ਹ ਲਈ, ਉਹਦੇ ਤੁਹਾਡੀ ਜਵਾਬ ਜਾਗ ਪਾਣੀ ਵੀ ਸਾਡੇ ਸਮਾਜ ਦੇ ਨਾਲ ਕੀ ਕੀਤਾ। ਮਨੂ ਸਿਮਰਤੀ ਕਹਿੰਦੀ ਆ, ਢੋਲ ਗਵਾਰ ਪਸ਼ੂ ਸ਼ੂਦਰ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਕਹਿੰਦੇ ਢੋਲ ਹੋਵੇ ਗਵਾਰ, ਗਵਾਰ ਹੋਵੇ, ਢੋਲ ਗਵਾਰ ਪਸ਼ੂ ਤੇ ਸ਼ੂਦਰ ਤੇ ਨਾਰੀ। ਮਨੂ ਸਿਮਰਤੀ ਡਾਕਟਰ ਬਾਬਾ ਸਾਹਿਬ ਜੀ ਨੇ ਇਹ ਪੜ੍ਹੀ ਆ, ਪੜ੍ਹ ਕੇ ਉਹਨਾਂ ਨੇ ਚੁਰਾਹੇ ਦੇ ਵਿੱਚ ਅੱਗ ਲਾ ਦਿੱਤੀ ਸੀ ਉਸ ਵੇਲੇ। ਉਹਨਾਂ ਨੇ ਪੜ੍ਹ ਕੇ ਕਹਿੰਦੇ ਇਹੋ ਜਿਹਾ ਜਿਹੜਾ ਗ੍ਰੰਥ ਜਾਤ ਪਾਤ ਬਣਾਉਂਦਾ ਆ, ਇਹੋ ਜਿਹਾ ਗ੍ਰੰਥ ਜਿਹੜਾ ਊਚ ਨੀਚ ਬਣਾਉਂਦਾ ਆ, ਇਹੋ ਜਿਹੇ ਗ੍ਰੰਥ ਨੂੰ ਤਾਂ ਕਹਿੰਦੇ ਚੌਂਕ ਦੇ ਵਿੱਚ ਰੱਖ ਕੇ ਆਪ ਸਾੜ ਦੇਣਾ ਚਾਹੀਦਾ। ਔਰ ਜਦੋਂ ਉਹਨਾਂ ਨੇ ਸਾੜਿਆ ਤਾਂ ਜਿੰਨੇ ਮਤਲਬ ਸੀਗੇ ਮਨੂਵਾਦੀ ਸਾਰੇ ਭੱਜੇ, ਸਾਰੇ ਭੱਜੇ ਵਾ, ਕਰਾਫਟਾਂ ਦੇ ਫੜੀਆਂ ਮਿਲ ਚੱਲਣੀਆਂ ਵੀ ਚਲੋ ਵੀ ਆਪਾਂ ਡਾਕਟਰ ਅੰਬੇਡਕਰ ਦੇ ਉੱਤੇ ਕੇਸ ਕਰੀਏ, ਇਹਨੂੰ ਕੋਰਟ ਦੇ ਵਿੱਚ ਵੀ ਨਹੀਂ ਸੀਗੇ। ਤੇ ਜਿਹੜੇ ਮਤਲਬ ਮੌਕੇ ਦੇ ਉਸ ਵੇਲੇ ਗਏ ਗਏ ਜਾ ਕੇ ਵਕੀਲਾਂ ਨੂੰ ਕਹਿੰਦੇ ਵੀ ਤੁਸੀਂ ਜੱਜ ਆ, ਵਕੀਲ ਆ, ਚਲੋ ਤਾਂ ਕਹਿੰਦੇ ਆਪਾਂ ਕੇਸ ਲੜੀਏ। ਉਹ ਸਾਰਿਆਂ ਨੇ ਮਤਲਬ ਉਹਦੇ ਹੱਥ ਦੇ ਥੱਲੇ ਨੀਵੀਆਂ ਪਾ ਲਈਆਂ। ਕਹਿੰਦੇ ਡਾਕਟਰ ਬਾਬਾ ਸਾਹਿਬ ਕਹਿੰਦੇ ਕੋਈ ਕੋਈ ਖਾ ਐਵੇਂ ਨਹੀਂ, ਕਹਿੰਦੇ ਉਹ ਇਦਾਂ ਦੀ ਹਸਤੀ ਆ, ਕਹਿੰਦੇ ਅਸੀਂ ਤਾਂ ਉਹਦੇ ਮੂਹਰੇ ਪਹਿਲੀ ਪਹਿਲੀ ਤਰੀਕੇ ਕਹਿੰਦੇ ਅਸੀਂ ਤਾਂ ਮਤਲਬ ਝਟਕੇ ਦੇ ਨਾਲ ਥੱਲੇ ਡੱਪਣਾ। ਉਹ ਸਾਡੇ ਕਹਿੰਦੇ ਕਿ ਇਹ ਜੱਜਵਾ ਨਹੀਂ, ਅਸੀਂ ਉਹਦੇ ਨਾਲ ਕੇਸ ਲੜ ਲਈਏ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।